ਕੋ ਕਹੋ ਕਾ ਕੀ ਕਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ, ਜਾ ਕਾ ਮੀਤ ਸਾਜਨ ਹੈ ਸਮੀਆ, ਜਾ ਕਾ ਮੀਤ, ਜਾ ਕਾ ਮੀਤ, ਜਾ ਕਾ ਮੀਤ ਸਾਜਨ ਹੈ ਸਮੀਆ, ਜਾ ਕਾ ਮੀਤ, ਜਾ ਕਾ ਮੀਤ। ਤਿਸ ਜਨ ਕੋ ਕਹੋ ਕਾ ਕੀ ਕਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ, ਜਾ ਕਾ ਮੀਤ ਸਾਜਨ ਹੈ ਸਮੀਆ, ਜਾ ਕਾ ਮੀਤ, ਜਾ ਕਾ ਮੀਤ, ਜਾ ਕਾ ਮੀਤ ਸਾਜਨ ਹੈ ਸਮੀਆ, ਜਾ ਕਾ ਮੀਤ, ਜਾ ਕਾ ਮੀਤ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ। ਗੁਰੂ ਗਰੀਬ ਨਿਵਾਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ਾਂ ਰਹਿਮਤਾਂ ਹੋਈਆਂ। ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਦੂਰੋਂ ਨੇੜਿਓਂ ਚੱਲ ਕੇ ਸਰਬੱਤ ਨਗਰ ਮਾਈ ਭਾਈ ਪਹੁੰਚਿਆ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਸ਼ਬਦ ਹੈ, ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚੰਨ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਿ ਗੁਰੂ ਤੋਂ ਬਿਨਾਂ ਸੰਸਾਰ ਦੇ ਅੰਦਰ ਤੇ ਮਨੁੱਖ ਦੇ ਜੀਵਨ ਦੇ ਹਿਰਦੇ ਦੇ ਅੰਦਰ ਵੀ ਹਨੇਰਾ ਹੀ ਹਨੇਰਾ ਹੈ। ਕਿਉਂਕਿ ਪਾਵਨ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਪਾਂ ਪੜ੍ਹ ਰਹੇ ਹਾਂ।
ਸਤਿਗੁਰੂ ਜੀ ਦਾ ਸ਼ਬਦ ਪੜ੍ਹਿਆ ਹੈ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਰਹਿਮਤ ਹੁੰਦੀ ਹੈ, ਖੁਸ਼ੀਆਂ ਖੇੜੇ ਵੀ ਤਾਂ ਹੀ ਬਖਸ਼ਿਸ਼ ਹੁੰਦੇ ਹਨ। ਗੁਰੂ ਗਰੀਬ ਨਿਵਾਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਸਾਰਿਆਂ ਦਾ ਪਰਮਾਤਮਾ ਪਿਤਾ ਹੈ, ਆਪਾਂ ਸਾਰੀਆਂ ਉਸ ਦੀਆਂ ਜੀਵ ਇਸਤਰੀਆਂ ਹਾਂ। ਕਿਉਂਕਿ ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀ। ਗੁਰੂ ਦਾ ਪਾਵਨ ਬਾਣੀ ਦਾ ਸ਼ਬਦ ਸਰਵਣ ਕਰ ਰਹੇ ਹਾਂ ਕਿ ਜਿਹੜੇ ਮਨੁੱਖ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਸ਼ਬਦ ਨੂੰ, ਉਹਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ, ਤਾਂ ਉਹਦੇ ਹਿਰਦੇ ਦਾ ਜੋ ਹਨੇਰਾ ਹੈ ਉਹ ਗੁਰੂ ਨੇ ਦੂਰ ਕਰ ਦਿੱਤਾ। ਪਰ ਗੁਰਬਾਣੀ ਪੜ੍ਹਨੀ ਸੁਣਨੀ, ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਵਿੱਚ ਦਰਜ ਹੈ, ਬਿਨ ਭਾਗਾਂ ਸਤ ਸੰਗ ਨਾ ਲੱਭੈ। ਮਨੁੱਖ ਬਹੁਤ ਕੋਸ਼ਿਸ਼ਾਂ ਕਰਦਾ ਹੈ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ, ਪਰ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਹਿਮਤ ਬਖਸ਼ਿਸ਼ ਹੁੰਦੀ ਹੈ, ਕਾਮਯਾਬੀ ਤਰੱਕੀ ਵੀ ਉਦੋਂ ਹੀ ਮਿਲਦੀ ਹੈ। ਨਹੀਂ ਤਾਂ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ। ਬਥੇਰੇ ਸੰਸਾਰ ਦੇ ਵਿੱਚ ਐਸੇ ਵੀ ਮਨੁੱਖ ਹਨ ਜਿਨ੍ਹਾਂ ਦੇ ਨਾ ਤਾਂ ਮਾਂ-ਬਾਪ ਹਨ, ਸੜਕਾਂ ਦੇ ਵਿੱਚ ਆਮ ਤਰ੍ਹਾਂ ਰੁਲਦੇ ਆਪਾਂ ਨੂੰ ਨਜ਼ਰ ਆਉਂਦੇ ਹਨ। ਪਰ ਗੁਰੂ ਦੀ ਵਡਿਆਈ ਹੈ, ਗੁਰੂ ਦੀ ਕਿਰਪਾ ਹੈ, ਜਿਹਨੇ ਸੋਹਣੇ ਮੰਦਰ ਮਹਿਲ ਸਾਨੂੰ ਰਹਿਣ ਨੂੰ ਦਿੱਤੇ, ਧੀਆਂ ਪੁੱਤ ਸਾਨੂੰ ਬਖਸ਼ਿਸ਼ ਕੀਤੇ, ਸਾਨੂੰ ਰਿਸ਼ਤੇਦਾਰ ਬਖਸ਼ਿਸ਼ ਕੀਤੇ। ਇਹ ਸਾਰੀ ਉਹਦੀ ਕਿਰਪਾ ਹੈ। ਇਨਹੀ ਕੀ ਕਿਰਪਾ ਕੇ ਸਜੇ ਹਮ, ਨਹੀਂ ਮੋਹ ਸੇ ਗਰੀਬ ਕਰੋੜ ਪਰੇ ਹੈ। ਕਿ ਗੁਰੂ ਦੀ ਕਿਰਪਾ ਦੇ ਨਾਲ ਹੀ ਆਪਾਂ ਸਜੇ ਬੈਠੇ ਹਾਂ। ਗੁਰੂ ਦੀ ਰਹਿਮਤ ਦੇ ਨਾਲ ਆਪਾਂ ਰਸਨਾ ਦੇ ਨਾਲ ਗਾ ਰਹੇ ਹਾਂ, ਕੰਨਾਂ ਦੇ ਨਾਲ ਸੁਣ ਰਹੇ ਹਾਂ, ਅੱਖਾਂ ਦੇ ਨਾਲ ਦੇਖ ਰਹੇ ਹਾਂ। ਪਰ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਉਹੀ ਮਨੁੱਖ ਪ੍ਰਵਾਨ ਹੈ ਜਿਹਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੱਲ ਮੰਨੀ ਹੈ। ਉਸ ਗੁਰੂ ਗਰੀਬ ਨਿਵਾਜ ਦੇ ਕਹਿਣੇ ਦੇ ਅੰਦਰ ਮਨੁੱਖ ਚੱਲਿਆ ਹੈ, ਕਿਉਂਕਿ ਸ਼ਬਦ ਪੜ੍ਹ ਰਹੇ ਹਾਂ, ਜਾ ਕਾ ਮੀਤ ਸਾਜਨ ਹੈ ਸਮੀਆ। ਉਹ ਸਾਡਾ ਮੀਤ, ਸਾਡਾ ਮਿੱਤਰ ਪਿਆਰਾ ਵੀ ਹੈ।
ਸਾਡਾ ਸਾਜਨ ਹੈ, ਸਾਡੇ ਮਾਂ-ਬਾਪ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਗੁਰੂ ਸਾਡਾ ਮਾਤਾ ਪਿਤਾ, ਸਾਡਾ ਭੈਣ ਭਾਈ, ਸਭ ਕੁਝ ਹੈ। ਕੇਵਲ ਤੇ ਕੇਵਲ ਗੁਰੂ ਦੇ ਸਿੱਖ ਦੀ ਮਨਸਾ ਹੋਣੀ ਚਾਹੀਦੀ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਉਹ ਗੁਰੂ ਸਾਡਾ ਇੱਕ ਹੈ। ਆਪਾਂ ਚਰਨੀ ਵੀ ਉਸ ਗੁਰੂ ਦੇ ਲੜ ਲੱਗਣਾ ਹੈ, ਗੁਰੂ ਦੀ ਗੱਲ ਮੰਨਣੀ ਹੈ, ਤਾਂ ਹੀ ਉਹ ਗੁਰੂ ਖੁਸ਼ ਹੋ ਕੇ ਸਾਨੂੰ ਦਾਤਾਂ ਦੇ ਭੰਡਾਰੇ ਬਖਸ਼ਿਸ਼ ਕਰਦਾ ਹੈ। ਤਿਸ ਜਨ ਕੋ ਕਹੋ ਕਾ ਕੀ ਕਮੀ। ਫਿਰ ਉਹ ਜੀਵ ਨੂੰ, ਮਨੁੱਖ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਸਤਿਗੁਰੂ ਨਹੀਂ ਆਉਣ ਦਿੰਦਾ। ਦੂਖ ਦਰਦ ਜਾ ਕੀ ਪ੍ਰੀਤ ਗੋਬਿੰਦ ਸੋ ਲਾਗੀ, ਜਿਹਦੀ ਪ੍ਰੀਤ, ਜਿਹਦੀ ਰਸਨਾ ਦੇ ਉੱਤੇ ਉਹ ਅਕਾਲ ਪੁਰਖ ਦਾ ਨਾਮ ਚੱਤੋ ਪਹਿਰ ਰਹਿੰਦਾ ਹੈ। ਆਪਣੇ ਹਿਰਦੇ ਦਇਆ ਭਾਵਨਾ ਦੇ ਵਿੱਚ ਰੱਖ ਕੇ ਗੁਰੂ ਦੀ ਬਾਣੀ ਜਪਦਾ ਹੈ। ਸੰਸਾਰ ਦੇ ਵਿੱਚ ਰਹਿ ਕੇ ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ ਰੱਖਦਾ ਹੈ। ਜਾ ਕੀ ਪ੍ਰੀਤ ਗੋਬਿੰਦ ਸੋ ਲਾਗੀ, ਜਿਹਦੀ ਪ੍ਰੀਤ ਗੁਰੂ ਦੇ ਚਰਨਾਂ ਦੇ ਨਾਲ ਲੱਗੀ ਹੋਈ। ਫਿਰ ਸਤਿਗੁਰੂ ਜੀ ਆਖਦੇ ਹਨ ਕਿ ਦੂਖ ਦਰਦ ਭਰਮ ਤਾ ਕਾ ਭਾਗੀ। ਫਿਰ ਉਹਦੇ ਦੁੱਖ ਕਲੇਸ਼ ਦਲਿੱਦਰ ਸਾਰੇ ਗੁਰੂ ਗਰੀਬ ਨਿਵਾਜ ਸਤਿਗੁਰੂ ਜੀ ਖਤਮ ਕਰ ਦਿੰਦੇ ਹਨ। ਜਿਹੜਾ ਗੁਰੂ ਦਾ ਸਿੱਖ, ਗੁਰੂ ਦਾ ਪਿਆਰਾ, ਉਸ ਅਕਾਲ ਪੁਰਖ ਦੇ ਭਾਣੇ ਅੰਦਰ ਤੇ ਗੁਰੂ ਦੀ ਪਾਵਨ ਬਾਣੀ ਦੇ ਨਾਲ ਪ੍ਰੇਮ ਰੱਖਦਾ ਹੈ। ਜਾ ਕੋ ਰਸ ਹਰ ਰਸ ਹੈ ਆਇਓ, ਸੋ ਰਸ ਸੋ ਅਨ ਰਸ ਨਾਹੀ ਲਪਟਾਇਓ। ਜਾ ਕਾ ਕਹਿਆ ਦਰਗਹਿ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਤੱਲੇ। ਜਾ ਕਾ ਸਭ ਕਿਛ ਤਾ ਕਾ ਹੋਏ, ਨਾਨਕ ਤਾ ਕੋ ਸਦਾ ਸੁਖ ਹੋਏ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਗੁਰੂ ਦਾ ਸਿੱਖ, ਗੁਰੂ ਨੂੰ ਪ੍ਰੇਮ ਕਰਨ ਵਾਲਾ ਹਰ ਸਮੇਂ ਵਿਸਰ ਨਾਹੀ ਦਾਤਾਰੇ। ਸਤਿਗੁਰੂ ਜੀ ਕਿਰਪਾ ਕਰੋ, ਮੇਰੀ ਰਸਨਾ ਤੇ ਮੇਰੇ ਹਿਰਦੇ ਦੇ ਵਿੱਚੋਂ ਨਾ ਵਿਸਰੋ, ਆਪਣਾ ਨਾਮ ਸਾਨੂੰ ਬਖਸ਼ਿਸ਼ ਕਰੋ। ਗੁਣ ਗਾਵਾਂ ਦਿਨ ਰਾਤ ਮੈਂ ਗੁਰੂ ਦੇ ਪ੍ਰਤੀ ਸ਼ਰਧਾ ਰੱਖ ਕੇ ਉਹਦੇ ਚੌਥੋ ਪਹਿਰ, ਚਾਰੇ ਪਹਿਰ ਦੇ ਗੁਣ ਗਾਵਾਂ। ਨਾਨਕ ਚਾਉ, ਮੇਰੇ ਹਿਰਦੇ ਦੇ ਵਿੱਚ ਸਿਰਫ ਤੇ ਸਿਰਫ ਇਹ ਚਾਅ ਹੋਵੇ ਕਿ ਗੁਰੂ ਦੀ ਬਾਣੀ ਪੜ੍ਹਾਂ ਤੇ ਗੁਰੂ ਦੇ ਨਾਮ ਨਾਲ ਜੁੜਾਂ। ਜਾ ਕੀ ਪ੍ਰੀਤ ਗੋਬਿੰਦ ਸੋ ਲਾਗੀ, ਜਾ ਕੀ ਪ੍ਰੀਤ ਦੁਖ ਦਰਦ ਭਰਮ ਤਾ ਕਾ ਭਾਗੀ, ਦੁਖ ਦਰਦ ਪ੍ਰਭ ਕਾ, ਤਿਸ ਜਨ ਕੋ ਕਹੋ ਕਾ ਕੀ ਕਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ। ਜਾ ਕਾ ਮੀਤ ਸਾਜਨ ਹੈ ਸਮੀਆ, ਜਾ ਕਾ ਮੀਤ, ਜਾ ਕਾ ਮੀਤ, ਜਾ ਕਾ ਮੀਤ ਸਾਜਨ ਹੈ ਸਮੀਆ, ਜਾ ਕਾ ਮੀਤ, ਜਾ ਕਾ ਮੀਤ। ਜਾ ਕੋ ਰਸ ਹਰ ਰਸ ਹੈ ਆਇਓ, ਜਾ ਕੋ ਰਸ ਹਰ ਰਸ, ਸੋ ਅਨਰਸ ਨਾਹੀ ਲਪਟਾਇਓ, ਸੋ ਅਨਰਸ ਨਾਹੀ। ਤਿਸ ਜਨ ਕੋ ਕਹੋ ਕਾ ਕੀ ਕਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ। ਜਾ ਕਾ ਮੀਤ ਸਾਜਨ ਹੈ ਸਮੀਆ, ਜਾ ਕਾ ਮੀਤ, ਜਾ ਕਾ ਮੀਤ, ਜਾ ਕਾ ਮੀਤ ਸਾਜਨ ਹੈ ਸਮੀਆ, ਜਾ ਕਾ ਮੀਤ, ਜਾ ਕਾ ਮੀਤ। ਜਾ ਕਾ ਕਹਿਆ ਦਰਗਹਿ ਚੱਲੈ, ਜਾ ਕਾ ਸੋ ਕਿਸ ਕੋ ਨਦਰ ਆਵੈ ਪੱਲੇ, ਸੋ ਕਿਸ ਕੋ ਜਾ ਕਾ ਸਭ ਕਿਛ ਤਾ ਕਾ ਹੋਏ, ਜਾ ਕਾ ਨਾਨਕ ਤਾ ਕੋ ਸਦਾ ਸੁਖ ਹੋਏ। ਨਾਨਕ
ਤਾ ਕੋ ਸਦਾ ਸੁਖ ਹੋਏ।
ਤਿਸ ਜਨ ਕੋ ਕਹੋ ਕਾ ਕੀ ਕਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ।
ਜਾ ਕਾ ਮੀਤ ਸਾਜਨ ਹੈ ਸਮੀਆ, ਜਾ ਕਾ ਮੀਤ, ਜਾ ਕਾ ਮੀਤ, ਜਾ ਕਾ ਮੀਤ ਸਾਜਨ ਹੈ ਸਮੀਆ।
ਜਾ ਕਾ ਮੀਤ, ਜਾ ਕਾ ਮੀਤ, ਤਿਸ ਜਨ ਕੋ ਕਹੋ ਕਾ ਕੀ ਕਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ। ਜਾ ਕਾ ਮੀਤ
ਸਾਜਨ ਹੈ
ਸਮੀਆ, ਜਾ ਕਾ ਮੀਤ, ਜਾ ਕਾ ਮੀਤ, ਜਾ ਕਾ
ਮੀਤ ਸਾਜਨ ਹੈ ਸਮੀਆ।
ਜਾ ਕਾ ਮੀਤ, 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 ਜਾ ਕਾ ਮੀਤ।